ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਬਿਹાગੜਾ ਮਹੱਲਾ ਪੰਜਵਾ ਸ਼ੰਤ ਸੁਨ ਹੋ ਬੇਨੰਤਿਆ ਸੁਆਮੀ ਮੇਰੇ RAM ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM ਅਰੇ ਪਦ ਤੇ ਵਿਸਰਾਮ ਹੈ ਕੋਟ ਅਪਰਾਧ ਭਰੇ ਇਥੇ ਵਿਸਰਾਮ ਹੈ ਭੀ ਇਥੇ ਯਮ ਕਲਾਤਨੀ ਹੈ ਤੇਰੇ ਚੇਰੇ RAM ਦੁਖ ਹਰਨ ਕਿਰਪਾ ਕਰਨ ਮੋਹਨ ਕਰਨ ਇੱਥੇ ਨਾਣਾ ਲਾਈ ਜਨਾ ਤੂੰ ਨੰਨਾ ਕਰਨ ਦੁਖ ਹਰਨ ਕਿਰਪਾ ਕਰਨ ਮੋਹਨ ਕਾਲ ਕਲੇਸਹ ਪੰਜਨਾ ਕਾਲ ਪੁਲਾ ਹੀ ਬੋਲਨਾ ਕਾਲ ਕਲੇਸਹ ਪੰਜਨਾ ਸਾਰਨ ਤੇਰੀ ਰਖ ਲੈ ਹੁ ਮੇਰੀ ਸਰਬਮੈ ਨਰੰਜਨਾ ਜਿਹੜਾ ਸਰਬਮੈ ਪਾਠ ਹੈ ਸੰਬੰਧਕ ਪਾਠ ਹੈ ਮੈ ਦਾ ਉਚਾਰਨ ਨਾਸਕੀ ਨਹੀਂ ਕਰਨਾ ਮੈਂ ਨਹੀਂ ਕਹਿਣਾ ਸਰਬਮੈ ਨਰੰਜਨਾ ਸੁਨਤ ਪੇਖਤ ਸੰਗ ਸਭ ਕੈ ਪ੍ਰਭ 네ਰੂ ਹੂਤੇ 네ਰੇ 네ਰੂ ਹੂਤੇ 네ਰੇ ਪ੍ਰਭ 네ਰੂ ਹੂਤੇ 네ਰੂ ਜਿਹੜਾ ਪਾਠ ਹੈ ਨਾ ਵਿੱਚ ਡੈਸ਼ ਦੇ ਕੇ ਬੋਲਣਾ 네ਰੂ ਲਮਕਾ ਕੇ ਜੇ ਬੋਲਣਾ ਪ੍ਰਭ 네ਰੂ ਹੂਤੇ 네ਰੇ ਅਰਦਾਸ ਨਾਨਕ ਸੁਨੋ ਸੁਆਮੀ ਸੁਨ ਸੁਨ ਸੁਆਮੀ ਸੁਨ ਸੁਆਮੀ ਰੱਖ ਲੇ ਹੋ ਘਰ ਕੇ ਚੇਰੇ ਤੂ ਸਮਰੱਥ ਸਦਾ ਹਮਦੀਨ ਪੇਖਾਰੀ RAM ਪੇਖਾਰੀ RAM ਨਹੀਂ ਕਹਿਣਾ ਹਮਦੀਨ ਪੇਖਾਰੀ ਇੱਥੇ ਖੰਕ ਲਾਉਂਗੀ ਹਮ ਇਹੀ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਵੀ RAM ਪਦ ਵੱਖਰਾ ਹੀ ਕਹਿ ਦਿੰਨਾ ਹਮਦੀਨ ਪੇਖਾਰੀ RAM ਮਾਇਆ 모ਹ ਮगन ਕੱਢ ਲੇ ਹੁ ਮੁਰਾਰੀ RAM ਮगन ਪਤੀ ਵਿਸਰਾਪ ਲੋਭ 모ਹ ਬੇਕਾਰ ਬਾਧਿਓ ਅਨਕ ਦੋਖ ਕਮਾਵਣੇ ਅਲਪਤ ਬੰਧਨ ਰਹਿਤ ਕਰਤਾ ਅਲਪਤ ਤੇ ਯਮ ਕਲਾ ਦੇ ਅਲਪਤ ਨਹੀਂ ਹੈ ਅਲਪਤ ਲੇਪ ਤੋਂ ਰਹਿਤ ਹੈ ਵਾਹਿਗੁਰੂ ਬੰਧਨ ਰਹਿਤ ਕਰਤਾ ਇੱਥੇ ਵਿਸਰਾਮ ਹੈ ਅਲਪਤ ਬੰਧਨ ਰਹਿਤ ਕਰਤਾ ਕੀਆ ਪਨਾ ਪਾਵਨੇ ਕਰ ਅਨੁਗ੍ਰਹ ਪਤਤ ਪਾਵਨ ਬਹੁ ਜੂਣ ਭ੍ਰਮ ਤੇ ਹਾਰੀ ਅਲਿਪਤ ਦਾ ਅਰਥ ਹੈ ਮਾਇਆ ਤੋਂ ਨਿਰਲੇਪ ਹੈ ਬੇਨਵੰਤ ਨਾਨਕ ਦਾਸ ਹਰ ਕਾ ਪ੍ਰਭ ਜੀ ਆ ਪ੍ਰਾਨ ਆਧਾਰੀ ਜੀ ਆ ਨੀ ਹੈ ਜੀ ਪ੍ਰਭ ਜੀ ਆ ਪ੍ਰਾਨ ਆਧਾਰੀ ਤੋ ਸਮਰਾਥ ਵੱਡਾ ਮੇਰੀ ਮਤ ਥੋਰੀ RAM ਮੇਰੀ ਮਤ ਥੋਰੀ RAM ਪਲਹਿ ਅਕਿਰਤ ਅਕਿਰਤ ਕਣਾ ਇੱਥੇ ਆ ਗਿਆ ਰਾਰਾ ਪੂਰਾ ਇੱਥੇ ਅਕਿਰਤ ਕਣਾ ਉਚਾਰਨ ਕਰਨਾ ਪੂਰਨ ਦ੍ਰਿਸ਼ਟ ਤੇਰੀ RAM ਆਗਾਦ ਬੋਧ ਅਪਾਰ ਕਰਤੇ ਮੋਹ ਨਹੀਂਤ ਕਛੂ ਨਾ ਜਾਣਾ ਰਤਨ ਤਿਆਗ ਸੰਗ੍ਰਹਿਨ ਕੌਡੀ ਪਸੂ ਨਹੀਂਤ ਇਆਨਾ ਤਿਆਗ ਚਲਤੀ ਮਹਾ ਚੰਚਲ ਦੋਖ ਕਰ ਕਰ ਜੋਰੀ ਨਾਨਕ ਸਰਨ ਸਮਰਾਥ ਸੁਆਮੀ ਪੈਜ ਰੱਖ ਮੋਰੀ ਜਾ ਤੇ ਵਿਛੜਿਆ ਤਿਨ ਆਪ ਮਿਲਾਇਆ RAM ਵਿਛੜਿਆ ਨਹੀਂ ਕਹਿਣਾ ਔਂਕੜ ਹੈ ਵਿਛੜਿਆ ਵਿਛੜਿਆ ਜਾ ਤੇ ਵਿਛੜਿਆ ਤੈਨ ਆਪ ਮਿਲਾਇਆ ਰਾਮ ਸਾਧੂ ਸੰਗਮੇ ਹਰ ਗੁਣ ਗਾਇਆ ਰਾਮ ਗੁਣ ਗਾਏ ਗੋਵਿੰਦ ਸਦਾ ਨिके ਕਲਿਆਣ ਮੈ ਪ੍ਰਗਟ ਭਏ ਹਾਂਜੀ ਕਲਿਆਣ ਮੈ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਹੈ ਕਲਿਆਣ ਰੂਪ ਇਹਨੂੰ ਮੈਂ ਉਚਾਰਨ ਕਰਨਾ ਮੈਂ ਨਾਸਕੀ ਨਹੀਂ ਕਹਿਣਾ ਕਲਿਆਣ ਮੈ ਪ੍ਰਗਟ ਭਈ ਸੇਜਾ ਸੁਹਾਵੀ ਸੰਗ ਪ੍ਰਾਵਕੈ ਆਪਣੇ ਪ੍ਰਾਪ ਕਰ ਲੈ ਛੋੜ ਚਿੰਤ ਅਚਿੰਤ ਹੋਏ ਛੋੜ ਚਿੰਤ ਅਚਿੰਤ ਹੋਏ ਬਹੁੜ ਦੁਖ ਨਾ ਪਾਇਆ ਨਾਨਕ ਦਰਸ਼ਨ ਪੇਖ ਜੀਵੇ ਗੋਵਿੰਦ ਗੁਣ ਨਿਤ ਗਾਇਆ ਬਿਹਗੜਾ ਮਹੱਲਾ ਪੰਜਵਾ ਛੰਤ ਬੋਲ ਸੋ ਧਰਮੀੜਿਆ ਮੂਨ ਕਤ ਧਾਰੀ RAM ਇਹ ਪਾਠ ਤੇ ਆਲੂਚਾਰਨ ਕਰਨਾ ਹੈ ਬੋਲ ਇਥੇ ਯਮਕ ਲਾ ਦਨੀ ਹੈ ਸੋ ਪਾਠ ਵੱਖਰਾ ਉਚਾਰਨ ਕਰਨਾ ਹੈ ਸੰਪਰਦਾਇ ਤੇ ਵੱਖਰਾ ਪਾਠ ਕਰਾਇਆ ਜਾਂਦਾ ਸੋ ਧਰ ਮੀੜਿਆ ਨਹੀਂ ਕਹਿਣਾ ਹੈ ਧਰਮੀ ੜਿਆ ਯਾਨੀ ਡੈਸ਼ ਜਿਹੜੀ ਹੈ ਨਾ ਧਰਮੀ ਬੋਲ ਕੇ ੜਿਆ ਪਦ ਤੋਂ ਡੈਸ਼ ਦਿਨੀਆ ਪਾਠ ਇਕੱਠਾ ਹੀ ਹੈ ਧਰਮੀ ੜਿਆ ਮੋਨ ਕਤ ਧਾਰੀ ਇਥੇ ਠਮਕ RAM ਤੂੰ ਨੇਤਰੀ ਦੇਖ ਚੱਲਿਆ ਮਾਇਆ ਬਿਉਹਾਰੀ ਰਾਮ ਸੰਗ ਤੇਰਾ ਕਛ ਨਾ ਚੱਲੈ ਬਿਨਾ ਗੋਵਿੰਦ ਨਾਮਾ ਦੇਸ ਵੇਸ ਸਵਰਨ ਰੂਪਾ ਸਗਲ ਊਨੇ ਕਾਮਾ ਪੁੱਤਰ ਕਲਤਰ ਨਾ ਸੰਗ ਸੋਭਾ ਹਸਤ ਕੋਰ ਵਿਕਾਰੀ ਤਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ ਰਾਜਨ ਕਿਉ ਸੋਇਆ ਤੂੰ ਨੀਂਦ ਭਰੇ ਜਾਗਤ ਕਤ ਨਾਹੀ ਰਾਮ ਮਾਇਆ ਝੂਠ ਰੁਦਨ ਕੀਤੇ ਬਿਲ ਲਾਹੀ ਰਾਮ ਬਿਲ ਲਾਹੀ ਕੀਤੇ ਮਹਾ ਮੋਹਨ ਬਿਨ ਨਾਮ ਹਰ ਕੇ ਸੁਖ ਨਹੀਂ ਸਹਿਸ ਸਿਆਣਪ ਉਪਾਵ ਥਾਕੇ ਜਹ ਭਾਵਤ ਤਹ ਜਾਹੀ ਆਦ ਅੰਤੇ ਮਦਪੂਰਨ ਆਦ ਅੰਤੇ ਮਦ ਪੂਰਨ ਸਰਬਤਰ ਘਾਟ ਘਟ ਆਹੀ ਬਿਨ ਮੰਤ ਨਾਨਕ ਜਿਨ ਸਾਧ ਸੰਗਮ ਸੇ ਪਤ ਸੇਤੀ ਘਰ ਜਾਹੀ ਨਰਪਤ ਜਾਣ ਗਰਹਿਉ ਸੇਵਕ ਸਿਆਣੇ RAM ਇ ਗਰਹਿਉ ਪਾਦਤੀ ਦਿਸਾਮ ਲਾਉਣਾ ਸਰ ਪਰ ਵੀਛੜਨਾ ਮੂਹੇ ਪਸ਼ੂਤਾਣੇ RAM ਇਹ ਵਿਛੜਨਾ ਉਚਾਰਨ ਕਰਨਾ ਆਮ ਵਿਛੜਨਾ ਨੰਨੇ ਨਾਲ ਹੀ ਬੋਲ ਜਨੇ ਆ ਨਾਲੇ ਛੇ ਛੇ ਦੇ ਔਂਕੜ ਵੀ ਲਾਉਣਾ ਹੈ ਸਰ ਪਰ ਵਿਛੜਨਾ ਇਥੇ ਵਿਸਨਾਮ 모헤 ਪਸ਼ੁਤਾਣੇ ਰਾਮ ਹਰ ਚੰਦੌਰੀ ਦੇਖ ਭੂਲਾ ਇਹ ਹਰ ਚੰਦੌਰੀ ਨਹੀਂ ਕਹਿਣਾ ਚੰਦੌਰੀ ਹਰ ਚੰਦੌਰੀ ਦੇਖ ਭੂਲਾ ਰੀ ਅਡ ਕਰਨਾ ਇਕੱਠਾ ਹੀ ਪਾਠ ਹਰ ਚੰਦੌਰੀ ਹਰ ਚੰਦਾ ਉਰੀ ਦੇਖ ਭੂਲਾ ਕਹਾ ਅਸਥਿਤ ਪਾਈਐ ਬਿਨ ਨਾਮ ਹਰ ਕੇ ਆਣ ਰਚਨਾ ਇਹਲਾ ਜਨਮ ਗਵਾਈਐ ਹੋ ਹੋ ਕਰਤ ਨਾ ਤ੍ਰਸਨ 부ਜੈ ਨਹਿ ਕਾਮ ਪੂਰਨ ਗਿਆਨੇ ਇਹ 부ਜੈ ਪਾਦ ਜਿਹੜਾ ਪੂਲਾ ਹੀ ਵਿਚਾਰ ਕਰਨਾ 부ਜੈ ਬਿਨਵੰਤ ਨਾਨਕ ਬਿਨ ਨਾਮ ਹਰ ਕੇ ਕੀਤਿਆ ਪੁਛਤਾਨੇ ਧਾਰ अनुग्रहੋ ਇਹ ਆਮ ਜਦਾਂ ਨਾ ਅਨੁਗ੍ਰਹਿ ਹ ਇਹ ਔਂਕੜਾ ਹੁੰਦਾ ਇੱਥੇ ਹੋੜਾ ਧੀਰਗ ਉਚਾਰਨ ਕਰਨਾ ਧਾਰ ਅਨੁਗ੍ਰਹੋ ਧਾਰ ਅਨੁਗ੍ਰਹੋ ਆਪਣਾ ਕਰ ਲੈ ਨਾ RAM ਪੂਜਾ ਗਹਿ ਕਾਢ ਲਿਓ ਸਾਧੂ ਸੰਗ ਦੀਨਾ RAM ਪੂਜਾ ਗਹਿ ਇੱਥੇ ਠਮਕ ਲਾ ਦੇਣੀ ਹੈ ਕਾਢ ਲਿਓ ਸਾਧੂ ਸੰਗ ਦੀਨਾ RAM ਸਾਧ ਸੰਗਮ ਹਰ ਅਰਾਧੇ ਸਗਲ ਕਲਮਲ ਦੁਖ ਜਲੇ ਮਹਾ ਧਰਮ ਸੁ ਦਾਨ ਕਿਰਿਆ ਇਹ ਸੁ ਦਾਨ ਵਖਰਾ ਪਾਠ ਸੰਪਰਦਾਚ ਕਰਾਇਆ ਜਾਂਦਾ ਮਹਾ ਧਰਮ ਸੁ ਦਾਨ ਕਿਰਿਆ ਸੰਗ ਤੇ ਰੈ ਸੇ ਚੱਲੇ ਰਸਨਾ ਅਰਾਗੈ ਇੱਕ ਸਵਾਮੀ ਹਰ ਨਾਮ ਮਨ ਤਨ ਭੀਨਾ ਨਾਨਕ ਜਿਸ ਨੂੰ ਹਰ ਮਿਲਾਏ ਸੋ ਸਰਬ ਗੁਣ ਤੁਰ ਬਿਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ